UP Punjabi Sanjh ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਲਖੀਮਪੁਰ ਖੀਰੀ ਦੀ, ਜਿੱਥੇ ਦੋ ਪਾਠੀ ਸਿੰਘਾਂ ਤੇ ਗੈਰ ਸਿੱਖ ਭੀੜ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਮਿਲੀ ਜਾਣਕਾਰੀ ਮੁਤਾਬਿਕ ਸਿੱਖ ਨੌਜਵਾਨਾਂ ਨੂੰ ਬੇਰਹਿਮੀ ਨਾਲ ਡੰਡਿਆਂ ਅਤੇ ਤੇਜ਼ ਧਾਰਦਾਰ ਹਥਿਆਰਾਂ ਨਾਲ ਕੁੱਟਿਆ ਗਿਆ, ਪੱਗਾਂ ਉਤਾਰੀਆਂ ਗਈਆਂ, ਕੇਸ ਖਿੱਚੇ ਗਏ ਅਤੇ ਬੇਹੱਦ ਅਪਮਾਨਜਨਕ ਤਰੀਕੇ ਨਾਲ ਹਿੰਸਾ ਕੀਤੀ ਗਈ। ਇਸ ਘਟਨਾ ਦੌਰਾਨ ਸਿੱਖ ਨੌਜਵਾਨਾਂ ਨੇ ਆਪਣੀ ਰੱਖਿਆ ਲਈ ਸ੍ਰੀ ਸਾਹਿਬ ਦੀ ਮਦਦ ਨਾਲ ਬੇਕਾਬੂ ਭੀੜ ਤੇ ਬੜੀ ਦਲੇਰੀ ਦੇ ਨਾਲ ਠੱਲ੍ਹ ਪਾਈ। ਪਰ ਹੈਰਾਨੀ ਦੀ ਗੱਲ ਇਹ ਰਹੀ ਕਿ ਮੌਕੇ ਤੇ ਖੜ੍ਹੇ ਤਮਾਸ਼ਬੀਨ ਲੋਕਾਂ ਨੇ ਨਾ ਹੀ ਸਿੱਖਾਂ ਦੀ ਮਦਦ ਕੀਤੀ ਅਤੇ ਨਾ ਹੀ ਹਮਲਾਵਰਾਂ ਨੂੰ ਰੋਕਿਆ। ਇੱਥੋਂ ਤੱਕ ਕਿ ਮੌਜੂਦ ਸਿੱਖ ਵੀਰ ਵੀ ਹਮਲਾਵਰਾਂ ਨੂੰ ਰੋਕਣ ਲਈ ਅੱਗੇ ਨਹੀਂ ਵਧੇ, ਜਿਸ ਨਾਲ ਹਮਲਾਵਰਾਂ ਦੇ ਹੌਸਲੇ ਹੋਰ ਵੀ ਵੱਧ ਗਏ। ਹਮਲੇ ਦਾ ਸ਼ਿਕਾਰ ਹੋਏ ਸਨ ਮਹਿੰਗਾਪੁਰ ਨੇੜੇ ਪਿੰਡ ਬਾਜਪੁਰ ਦੇ ਇੱਕੀ ਸਾਲਾ ਗੁਰਵਿੰਦਰ ਸਿੰਘ ਅਤੇ ਨਿਘਾਸਣ ਨੇੜੇ ਗੋਬਿੰਦ ਫਾਰਮ ਦੇ ਬਾਈ ਸਾਲਾ ਮਨਪ੍ਰੀਤ ਸਿੰਘ, ਜਿਨ੍ਹਾਂ ਤੇ ਗੈਰ ਸਿੱਖ ਸਮੁਦਾਇ ਦੇ ਅੱਠ ਦਸ ਬੰਦਿਆਂ ਨੇ ਹਮਲਾ ਕੀਤਾ। ਗੁਰਵਿੰਦਰ ਸਿੰਘ ਨੇ ਫੋਨ ਤੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਉਹ ਅਖੰਡ ਪਾਠ ਸਾਹਿਬ ਤੋਂ ਡਿਊਟੀ ਲਾ ਕੇ ਘਰ ਵਾਪਸ ਜਾ ਰਹੇ ਸਨ। ਰਸਤੇ ਵਿੱਚ ਨਿਘਾਸਨ ਤੋਂ ਤਿੰਨ ਕਿਲੋਮੀਟਰ ਦੂਰ ਲਧੌਰੀ ਬਾਜ਼ਾਰ 'ਚ ਸਾਈਡ ਲੈਣ ਲਈ ਹਾਰਨ ਵਜਾਇਆ ਗਿਆ। ਉੱਥੇ ਖੜ੍ਹੇ ਕੁਝ ਲੋਕ ਭੜਕ ਗਏ ਅਤੇ ਗਾਲਾਂ ਕੱਢਣ ਲੱਗ ਪਏ। ਬਾਜ਼ਾਰ ਵਿੱਚ ਲੋਕਾਂ ਨੇ ਮਾਮਲਾ ਸ਼ਾਂਤ ਕਰਵਾ ਦਿੱਤਾ, ਪਰ ਅੱਗੇ ਜਾ ਕੇ ਉਹਨਾਂ ਨੇ ਰਾਹ ਰੋਕ ਕੇ ਅਚਾਨਕ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੀ ਸੀਸੀਟੀਵੀ ਵੀਡੀਓ ਰਿਕਾਰਡਿੰਗ ਵਾਇਰਲ ਹੋ ਰਹੀ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਅੱਠ ਲੋਕਾਂ ਤੇ ਨਾਮਜ਼ਦ ਐਫ ਆਈ ਆਰ ਦਰਜ ਕੀਤੀ ਹੈ, ਜਿਨ੍ਹਾਂ ਵਿੱਚ ਹਨ ਅਜੇ ਅਤੇ ਵਿਜੇ ਪੁੱਤਰ ਰਾਮ ਰਾਮ ਖਿਲਾਵਨ, ਅੰਕਿਤ ਅਤੇ ਅਖਿਲੇਸ਼ ਪੁੱਤਰ ਕੁਮਾਰ ਯਾਦਵ, ਸ਼ਿਵਮ ਪੁੱਤਰ ਰਾਮ ਆਸਰੇ। ਇਹ ਛੇ ਨੌਜਵਾਨ ਪਿੰਡ ਲਧੌਰੀ ਦੇ ਹਨ ਅਤੇ ਸੋਨੂ ਪੁੱਤਰ ਲੇਖਰਾਮ ਅਤੇ ਸ਼ੁਭਮ ਪੁੱਤਰ ਲੇਖਰਾਮ, ਇਹ ਦੋ ਨੌਜਵਾਨ ਪਿੰਡ ਬਿਹਾਰੀਪੁਰਵਾ ਦੇ ਹਨ, ਜੋ ਕਿ ਤਹਿਸੀਲ ਨਿਘਾਸਨ, ਜ਼ਿਲ੍ਹਾ ਲਖੀਮਪੁਰ ਖੀਰੀ ਵਿੱਚ ਪੈਂਦਾ ਹੈ। ਇਹਨਾਂ ਵਿੱਚੋਂ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਦਕਿ ਤਿੰਨ ਹਮਲਾਵਰ ਅਜੇ ਤੱਕ ਫਰਾਰ ਹਨ। ਗ੍ਰਿਫਤਾਰ ਕੀਤੇ ਗਏ ਪੰਜ ਲੋਕਾਂ ਨੂੰ ਵੀ ਕੱਲ੍ਹ ਐਸਡੀਐਮ ਕੋਰਟ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਸੀ। ਪੁਲਿਸ ਨੇ ਵੱਖ-ਵੱਖ ਧਾਰਾਵਾਂ ਵਿੱਚ ਮੁਕੱਦਮਾ ਦਰਜ ਕੀਤਾ ਸੀ, ਜਿਨ੍ਹਾਂ ਵਿੱਚ ਸ਼ਾਮਲ ਸਨ ਧਾਰਾ ਤਿੰਨ ਬਟਾ ਪੰਜ ਸਾਂਝਾ ਇਰਾਦਾ, ਕਾਮਨ ਇੰਟੈਂਸ਼ਨ, ਧਾਰਾ ਇੱਕ ਸੌ ਪੰਦਰਾਂ ਬਟਾ ਦੋ ਜਾਣਬੁੱਝ ਕੇ ਚੋਟ ਪਹੁੰਚਾਉਣਾ, ਧਾਰਾ ਤਿੰਨ ਸੌ ਇਕਵੰਜਾ ਬਟਾ ਦੋ ਧਮਕੀ ਦੇ ਕੇ ਡਰਾਉਣਾ, ਕ੍ਰਿਮੀਨਲ ਇੰਟੀਮੀਡੇਸ਼ਨ, ਧਾਰਾ ਤਿੰਨ ਸੌ ਬਾਵਨ ਬੇਇੱਜ਼ਤੀ ਕਰਕੇ ਜਨਤਕ ਸ਼ਾਂਤੀ ਭੰਗ ਕਰਨਾ। ਐਸਡੀਐਮ ਕੋਰਟ ਨੇ ਦੋਸ਼ੀਆਂ ਨੂੰ ਜ਼ਮਾਨਤ ਦੇ ਦਿੱਤੀ ਹੈ ਅਤੇ ਪਰਿਵਾਰਾਂ ਦੀ ਮੰਗ ਹੈ ਕਿ ਬੀਐਨਐਸ ਦੀ ਧਾਰਾ ਇੱਕ ਸੌ ਛਿਆਨਵੇਂ ਅਤੇ ਦੋ ਸੌ ਨਿਆਨਵੇਂ ਵੀ ਲਾਈ ਜਾਵੇ। ਧਾਰਾ ਇੱਕ ਸੌ ਛਿਆਨਵੇਂ ਕੀ ਹੈ? ਧਾਰਾ ਇੱਕ ਸੌ ਛਿਆਨਵੇਂ ਦੇ ਅਨੁਸਾਰ ਧਰਮ, ਜਾਤੀ, ਭਾਸ਼ਾ ਜਾਂ ਸਮੁਦਾਇ ਦੇ ਆਧਾਰ ਤੇ ਦੁਸ਼ਮਣੀ ਫੈਲਾਉਣਾ ਇੱਕ ਅਪਰਾਧ ਹੈ।
ਧਾਰਾ ਦੋ ਸੌ ਨੜਿਨਵੇਂ ਦੇ ਅਨੁਸਾਰ ਧਾਰਮਿਕ ਭਾਵਨਾਵਾਂ ਦਾ ਅਪਮਾਨ ਕਰਨਾ ਅਪਰਾਧ ਹੈ। ਖਾਸ ਕਰਕੇ ਸਿੱਖਾਂ ਦੀ ਪੱਗ ਉਤਾਰਨਾ ਧਾਰਾ ਦੋ ਸੌ ਨੜਿਨਵੇਂ ਦੇ ਅਧੀਨ ਸਪਸ਼ਟ ਅਪਰਾਧ ਹੈ। ਸਵਾਲ ਇਹ ਹੈ ਕਿ ਜਦੋਂ ਹਮਲਾ ਇੱਕ ਧਾਰਮਿਕ ਚਿੰਨ੍ਹ ਦੇ ਉੱਤੇ ਕੀਤਾ ਗਿਆ ਤਾਂ ਬੀ ਐਨ ਐਸ ਦੀ ਧਾਰਾ ਦੋ ਸੌ ਨੜਿਨਵੇਂ ਕਿਉਂ ਨਹੀਂ ਲਾਈ ਗਈ? ਇਹ ਮਾਮਲਾ ਸਿਰਫ ਸਿੱਖ ਭਾਈਚਾਰੇ ਦਾ ਹੀ ਨਹੀਂ, ਸਗੋਂ ਪੂਰੇ ਸਮਾਜ ਲਈ ਚਿੰਤਾ ਦਾ ਵਿਸ਼ਾ ਹੈ। ਉੱਤਰ ਪ੍ਰਦੇਸ਼ ਵਿੱਚ ਸਿੱਖ ਘੱਟ ਗਿਣਤੀ ਹੋਣ ਕਾਰਨ ਉਹਨਾਂ ਨੂੰ ਆਪਣੀ ਸੁਰੱਖਿਆ ਦਾ ਔਰ ਸਮਾਜ ਵਿੱਚ ਉਤਪੰਨ ਹੋ ਰਹੇ ਇਸ ਗੁੰਡਾ ਰਾਜ ਦੀ ਗੰਭੀਰ ਚਿੰਤਾ ਹੈ। ਬੀਜੇਪੀ ਦੇ ਸਮਰਥਕ ਸਿੱਖ ਵੀ ਇਸ ਮਾਮਲੇ ਤੇ ਮੌਨ ਹਨ, ਜੋ ਕਿ ਚਿੰਤਾਜਨਕ ਹੈ। ਯੋਗੀ ਸਰਕਾਰ ਦੇ ਕੈਬਨਿਟ ਮੰਤਰੀ ਬਲਦੇਵ ਸਿੰਘ ਔਲਖ ਵੱਲੋਂ ਅਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ। ਸਿੱਖ ਸੰਗਠਨਾਂ ਅਤੇ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਇਲਾਕੇ ਦੀ ਸਿੱਖ ਸੰਗਤ ਗੁਰਦੁਆਰਾ ਸਿੰਘ ਸਭਾ ਨਿਘਾਸਣ ਵਿਖੇ ਦੋ ਦਸੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਵੱਡਾ ਇਕੱਠ ਕਰ ਰਹੀ ਹੈ। ਸੋ ਦਰਸ਼ਕੋ, ਤੁਸੀਂ ਕੀ ਸੋਚਦੇ ਹੋ? ਕੀ ਇਸ ਤਰ੍ਹਾਂ ਦੇ ਸਮੂਹਿਕ ਹਿੰਸਾ ਦੇ ਮਾਮਲਿਆਂ ਵਿੱਚ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਕੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਮਾਮਲੇ ਗੈਰ ਜ਼ਮਾਨਤੀ ਹੋਣੇ ਚਾਹੀਦੇ ਹਨ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰੋ। ਧੰਨਵਾਦ।